ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਜਿੱਥੇ ਆਏ ਦਿਨ ਖਬਰਾਂ ਆ ਰਹੀਆਂ ਸੀ, ਤਾਂ ਅੱਜ ਪਟਿਆਲਾ ਪੁਲਿਸ ਹਰਕਤ ਦੇ ਵਿੱਚ ਹੈ। ਪਟਿਆਲਾ ਅ, ਪੁਲਿਸ ਜਿਹੜੀ ਹੈਗੀ ਹੈ ਸਮੇਤ ਐਸਐਸਪੀ, ਐਸਪੀ ਸਾਹਿਬਾਨ ਜਿਹੜੇ ਨਾਲ ਨੇ, ਔਰ ਤੁਸੀਂ ਦੇਖ ਸਕਦੇ ਹੋ ਡਿਪਟੀ ਸਾਹਿਬ ਨਾਲ ਨੇ, ਔਰ ਜਿਹੜੀ ਘਰਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਇਹ ਇੱਕ ਅ, ਸਲਮ ਏਰੀਆ ਹੈਗਾ। ਤਾਂ ਲਗਾਤਾਰ ਕਿਉਂਕਿ ਖਬਰਾਂ ਜਿਹੜੀਆਂ ਮਿਲ ਰਹੀਆਂ ਸੀਗੀਆਂ ਕਿ ਜਿਹੜਾ ਨਸ਼ਾ ਹੈਗਾ ਉਹ ਅ, ਵਿਕਦਾ ਹੈਗਾ, ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤਾਂ ਸਵੇਰ ਤੋਂ ਹੀ ਜਿਹੜਾ ਹੈਗਾ ਪੁਲਿਸ ਸਰਚ ਆਪਰੇਸ਼ਨ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਵੱਡੀ ਅ, ਮਾਤਰਾ ਦੇ ਨਾਲ ਜਿਹੜੀ ਪੁਲਿਸ ਹੈਗੀ ਆ ਉਹ ਵੀ ਪਹੁੰਚੀ ਹੋਈ ਹੈ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਸਵੇਰ ਤੋਂ ਹੀ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਨਾਲ ਚੈਕਿੰਗ ਕਰਦਾ ਹੋਇਆ। ਤਾਂ ਜ਼ਰੂਰ ਤਸਵੀਰਾਂ ਇੱਕ ਵਾਰ ਤੁਸੀਂ ਦੇਖ ਸਕਦੇ ਹੋ, ਪਟਿਆਲਾ ਦੀਆਂ ਸਿੱਧੀਆਂ ਤਸਵੀਰਾਂ ਨੇ, ਤਾਂ ਜਿੱਥੇ ਘਰਾਂ ਦੀ ਚੈਕਿੰਗ ਹੋ ਰਹੀ ਹੈ। ਔਰ ਲਗਾਤਾਰ ਇੱਕੋ ਗੱਲ ਕਹੀ ਜਾਂਦੀ ਸੀ ਕਿ ਜਿਹੜਾ ਇਹ ਅ, ਸਲਮ ਏਰੀਆ ਹੈਗਾ, ਤਾਂ ਜ਼ਰੂਰ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਹੁੰਦੀਆਂ। ਤਾਂ ਖੁਦ ਐਸਐਸਪੀ ਪਟਿਆਲਾ ਜਿਹੜੇ ਨੇ ਮੌਕੇ ਤੇ ਮੌਜੂਦ ਨੇ, ਐਸਪੀ ਸਿਟੀ ਉਹਨਾਂ ਦੇ ਨਾਲ ਨੇ, ਡਿਪਟੀ ਨੇ, ਕਈ ਐਸਐਚਓਜ਼ ਨੇ। ਤਾਂ ਤੁਸੀਂ ਦੇਖ ਸਕਦੇ ਹੋ ਭਾਰੀ ਮੁਸ਼ੱਕਤ ਦੇ ਨਾਲ ਜ਼ਰੂਰ ਜਿਹੜਾ ਏਰੀਆ ਹੈਗਾ ਚੈਕਿੰਗ ਜ਼ਰੂਰ ਕੀਤੀ ਜਾ ਰਹੀ ਹੈਗੀ ਹੈ। ਖੁਦ ਮੌਕੇ ਤੇ ਐਸਐਸਪੀ ਪਟਿਆਲਾ ਮੌਜੂਦ ਨੇ, ਐਸਪੀ ਸਿਟੀ ਮੌਜੂਦ ਨੇ, ਵੱਡੀ ਗਿਣਤੀ ਦੇ ਨਾਲ ਪੁਲਿਸ ਫੋਰਸ ਮੌਜੂਦ ਹੈ। ਲਗਾਤਾਰ ਸ਼ਿਕਾਇਤਾਂ ਮਿਲਦੀਆਂ ਸੀਗੀਆਂ ਇਸ ਏਰੀਏ ਦੇ ਉੱਤੋਂ ਜਿਹੜਾ ਹੈਗਾ ਉਹ ਸਲੰਪ ਏਰੀਏ ਦੇ ਵਿੱਚੋਂ ਕੁਝ ਨਸ਼ੀਲੇ ਪਦਾਰਥ ਨੇ ਜਿਹੜੇ ਵਿਕਦੇ ਨੇ, ਕਈ ਵੀਡੀਓਜ਼ ਵਾਇਰਲ ਹੁੰਦੀਆਂ ਸੀਗੀਆਂ। ਸਾਡੇ ਨਾਲ ਐਸਐਸਪੀ ਪਟਿਆਲਾ ਮੌਜੂਦ ਨੇ, ਕਿਉਂਕਿ ਗਰਮੀ ਦੇ ਵਿੱਚ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ। ਅ, ਸਰ, ਕਿਸ ਤਰੀਕੇ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਅਚਨਚੇਤ?
ਦੇਖੋ ਰਣਦੀਪ ਜੀ, ਇਹਦੇ ਦੋ ਇਸ ਲੜਾਈ ਦੇ ਦੋ ਹਿੱਸੇ ਨੇ। ਪਹਿਲਾ ਹਿੱਸਾ ਹੈ ਅਵੇਅਰਨੈਸ, ਦੂਸਰਾ ਹਿੱਸਾ ਹੈ ਐਨਫੋਰਸਮੈਂਟ। ਮਾਨਯੋਗ ਡੀਜੀਪੀ ਪੰਜਾਬ ਦਾ ਕਲੀਅਰ ਵਿਜ਼ਨ ਆ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ ਕਿ ਇਹ ਨਸ਼ਾ ਇੱਕ ਬਿਮਾਰੀ ਆ। ਦੂਜਾ, ਸਪਲਾਈ ਚੇਨ ਨੂੰ ਤੋੜਨ ਲਈ ਵੱਧ ਤੋਂ ਵੱਧ ਐਨਫੋਰਸਮੈਂਟ ਕੀਤੀ ਜਾਵੇ। ਅਸੀਂ ਇਹ ਦੋਨੇ ਪਹਿਲੂਆਂ ਤੇ ਵਰਕ ਕਰ ਰਹੇ ਹਾਂ ਤੇ ਸਾਨੂੰ ਬਹੁਤ ਵਧੀਆ ਰਿਜ਼ਲਟ ਪਹਿਲਾਂ ਵੀ ਮਿਲੇ ਆ, ਤੇ ਮੈਨੂੰ ਉਮੀਦ ਆ ਕਿ ਮਲਟੀ ਪ੍ਰੋਂਗ ਸਟ੍ਰੈਟਜੀ ਦੇ ਨਾਲ ਅਸੀਂ ਇਹ ਦੁਬਾਰੇ ਵਧੀਆ ਰਿਜ਼ਲਟ ਇਹਦੇ 'ਚ ਦਵਾਂਗੇ।
ਸਰ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਬੜੇ ਵਧੀਆ ਤਰੀਕੇ ਦੇ ਨਾਲ ਤੁਸੀਂ ਪਰਿਵਾਰਾਂ ਨੂੰ ਸਮਝਾ ਰਹੇ ਸੀ ਇਸ ਚੀਜ਼ ਨੂੰ ਲੈ ਕੇ, ਉਹ ਕਿਸ ਤਰੀਕਾ ਸੀਗਾ?
ਦੇਖੋ, ਪਰਿਵਾਰਾਂ ਨੂੰ ਗਾਈਡ ਕਰਨ ਦੀ ਇਹ ਲੋੜ ਆ ਕਿ ਜੇਕਰ ਤੁਹਾਡਾ ਕੋਈ ਸਦੱਸਿਆ ਨਸ਼ੇ ਖਾ ਰਿਹਾ, ਉਹਦੇ ਤੇ ਲੱਗਿਆ, ਤੇ he is not a criminal. ਇਹਦਾ ਪ੍ਰੋਪਰ ਮੈਡੀਕਲ ਪ੍ਰੋਸੀਜਰ ਆ। ਜੇ ਆਪਾਂ ਵਿਲਿੰਗਲੀ ਉਹਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਵਾਂਗੇ, ਉਹਦਾ ਪ੍ਰੋਪਰ ਟ੍ਰੀਟਮੈਂਟ ਹੋਊਗਾ, ਉਹ ਦੁਬਾਰੇ ਮੁੱਖ ਧਾਰਾ 'ਚ ਸ਼ਾਮਿਲ ਹੋ ਸਕੂਗਾ। ਇਸ ਕਰਕੇ ਇਹਨੂੰ ਇੱਕ ਆਪਾਂ ਸੋਸ਼ਲੀ ਇੱਕ ਸਟਿਗਮਟਾਈਜ਼ ਨਹੀਂ ਕਰਨਾ। ਵੈਸਟਰਨ ਕੰਟਰੀਜ਼ 'ਚ ਵੀ ਇਹੀ ਗੱਲ ਆ ਕਿ ਜੇਕਰ ਕੋਈ ਐਡਿਕਟ ਆ, ਉਹ ਕ੍ਰਿਮੀਨਲ ਨਹੀਂ ਹੈਗਾ। ਸਾਡਾ ਮੇਨ ਫੋਕਸ ਇੱਕ ਤੇ ਜਿਹੜੀ ਅਵੇਅਰਨੈਸ ਤੇ ਰਹੂਗਾ, ਤੇ ਜਿਹੜਾ ਵੇਚ ਰਿਹਾ ਆ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਉਹਨਾਂ ਦੀ ਜਾਇਦਾਦਾਂ ਵੀ ਅਸੀਂ ਜ਼ਬਤ ਕਰਾਂਗੇ, ਉਹਨਾਂ ਨੂੰ ਉਹਨਾਂ ਨੂੰ ਪਰਚੇ ਦੇ ਕੇ ਅੰਦਰ ਵੀ ਅਸੀਂ ਬਿਲਕੁਲ ਹੋਊਗੀ ਜੀ, ਸ਼ਾਮ ਤੱਕ ਅਸੀਂ ਟੋਟਲ ਡੇਟਾ ਜਿਹੜਾ ਕੀ ਰਿਕਵਰੀ ਹੋਈ ਤੁਹਾਡੇ ਨਾਲ ਸਾਂਝਾ ਕਰ।
ਕੋਈ ਰਿਕਵਰੀ ਹੋਈ ਸਰ ਅੱਜ? ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਹੈਗੀਆਂ ਲਗਾਤਾਰ, ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹੈਗੇ ਆ। ਕੋਈ ਲੋਕ ਸੰਪਰਕ ਕਰਨਾ ਚਾਹੁੰਦੇ ਹੋਣ ਤਾਂ ਕਿ ਫਲਾਣਾ ਬੰਦਾ ਨਸ਼ਾ ਕਰ ਰਿਹਾ ਜਾਂ ਵੇਚ ਰਿਹਾ ਹੈਗਾ, ਉਹ ਪੁਲਿਸ ਨਾਲ ਕਿਸ ਤਰੀਕੇ ਦੇ ਨਾਲ ਸੰਪਰਕ?
ਦੇਖੋ, ਸਾਡਾ ਕੰਟਰੋਲ ਰੂਮ ਪੰਚਾਨਵੇਂ ਨੌਂ ਉਨੱਤੀ ਬਾਰਾਂ ਪੰਜ ਸੌ ਚੌਵੀ ਘੰਟੇ ਚਾਲੂ ਆ। ਮੈਂ ਵੀ ਡੇਲੀ ਆਪਣੇ ਆਫਿਸ ਹੁੰਦਾ ਆ। ਮਾਨਯੋਗ ਡੀਜੀਪੀ ਪੰਜਾਬ ਨੇ ਜਿਵੇਂ ਡਾਇਰੈਕਸ਼ਨ ਵੀ ਕੀਤੇ ਸੀ ਕਿ ਗਿਆਰਾਂ ਤੋਂ ਇੱਕ ਤੱਕ ਹਰੇਕ ਅ, ਉਸ ਤੋਂ ਬਾਅਦ ਵੀ ਹਰੇਕ ਅਫਸਰ ਜਿਹੜਾ ਪਬਲਿਕਲੀ ਅਵੇਲੇਬਲ ਰਹੂਗਾ। ਕੋਈ ਵੀ ਇਨਫੋਰਮੇਸ਼ਨ ਆ ਮੇਰੇ ਨਾਲ ਸਾਂਝੀ ਕਰੀ ਜਾਵੇ। ਇੱਕ ਤੇ ਅਸੀਂ ਸੂਚਨਾ ਦੇਣ ਵਾਲੇ ਨੂੰ ਗੁਪਤ ਰੱਖਾਂਗੇ ਤੇ ਵੱਧ ਤੋਂ ਵੱਧ ਸਖਤ ਕਾਰਵਾਈਆਂ ਕਰਾਂਗੇ। Thank
ਧੰਨਵਾਦ ਜੀ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਐਸਐਸਪੀ ਪਟਿਆਲਾ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਅਗਰ ਕੋਈ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ, ਕੋਈ ਜਾਣਕਾਰੀ ਪੁਲਿਸ ਨੂੰ ਦੇਣਾ ਚਾਹੁੰਦਾ ਹੈ ਤਾਂ ਉਹ ਵੀ ਗੁਪਤ ਰੱਖੀ ਜਾਏਗੀ। ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ, ਇਹ ਪਟਿਆਲਾ ਦਾ ਸਲਮ ਏਰੀਆ ਹੈਗਾ ਜਿੱਥੋਂ ਲਗਾਤਾਰ ਅ, ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਜਿਹੜਾ ਹੈਗਾ ਇੱਥੇ ਨਸ਼ਾ ਵਿਕਦਾ ਔਰ ਸੋਸ਼ਲ ਮੀਡੀਆ ਤੇ ਕਾਫੀ ਅ, ਜਿਹੜੀਆਂ ਵੀਡੀਓਜ਼ ਵੀ ਜਿਹੜੀਆਂ ਵਾਇਰਲ ਹੁੰਦੀਆਂ ਸੀ। ਇਹ ਭਾਰੀ ਮਾਤਰਾ ਦੇ ਵਿੱਚ ਪੁਲਿਸ ਜਿਹੜੀ ਹੈਗੇ ਪਹੁੰਚਦੀ ਹੈ, ਨਾਲ ਜ਼ਰੂਰ ਐਸਐਸਪੀ ਨਾਲ ਹੁੰਦੇ ਨੇ, ਪਟਿਆਲਾ ਡਿਪਟੀ ਸਾਹਿਬਾਨ ਹੁੰਦੇ ਨੇ, ਐਸਪੀ ਸਿਟੀ ਨਾਲ ਹੁੰਦੇ ਨੇ। ਭਾਰੀ ਅ, ਫੋਰਸ ਦੇ ਨਾਲ ਜ਼ਰੂਰ ਚੈਕਿੰਗ ਕੀਤੀ ਗਈ ਹੈ ਔਰ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਲੋਕ ਅ, ਨਸ਼ਾ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ, ਉਹ ਜ਼ਰੂਰ ਪੰਜਾਬ ਪੁਲਿਸ ਦੇ ਨਾਲ ਸੰਪਰਕ ਕਰਨ, ਉਹਨਾਂ ਦਾ ਜਿਹੜਾ ਨਾਮ ਹੈਗਾ ਉਹ ਅ, ਗੁਪਤ ਰੱਖਿਆ ਜਾਏਗਾ। ਜ਼ਰੂਰ ਰਿਕਵਰੀ ਦੀ ਵੀ ਗੱਲ ਹੈਗੀ ਹੈ ਤਾਂ ਕੁਝ ਸਮੇਂ ਬਾਅਦ ਪਤਾ ਲੱਗੂਗਾ ਕਿੰਨੀ ਕੁ ਜਿਹੜੀ ਰਿਕਵਰੀ ਹੈਗੀ ਹੈ ਇਸ ਏਰੀਏ ਚੋਂ ਬਰਾਮਦ ਹੋਈ ਹੈ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard T V ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।